ਕਿਸ ਤਰ੍ਹਾਂ ਦੇ ਜੋ ਜੋ ਕਿਸੇ ਤਰ੍ਹਾਂ ਦਾ ਅਚੀਰ ਹੋ ਰਿਹਾ ਹੈ ਉਹ ਰਿਕਵਰੀ ਦੇ ਅੰਦਰ ਇਹ ਕੀਤਾ ਚਲਾਇਆ ਗਿਆ ਕਿ ਕਿਸ ਤਰ੍ਹਾਂ ਦੇ ਦੇ ਕੀਤਾ ਕੱਲ੍ਹ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਜੋਂ ਜਾਣਿਆ ਜਾਵੇਗਾ ਕਿਉਂਕਿ ਅੰਤਰੰਕ ਕਮੇਟੀ ਨੇ ਗਿਆਨੀ ਰਗੂ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਦੋਨਾਂ ਜੱਜਦਾਰ ਸਹਿਬਾਨ ਨੂੰ ਉਹ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਹੈ 26 ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪੀਜੀਤ ਵੀ ਇਸੇ ਤਰ੍ਹਾਂ ਬੇਇਜਤ ਕਰਕੇ ਹਟਾਇਆ ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਗ ਹੈ ਇਹਦਾ ਜੋ ਹਰਜਾਨਾ ਹੈ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਜਾਂ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ ਉਦੇ ਨਾਲ ਸਾਡਾ ਸਿੱਖ ਪੰਥ ਨਿਹਾਰ ਵੱਲ ਜਾ ਰਿਹਾ ਅਤੇ ਹਰ ਰੋਜ਼ ਹਰ ਰੋਜ਼ ਸਾਡੀ ਜੋ ਨੰਬਰਸ਼ੀ ਵਧ ਰਹੀ ਹੈ ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ ਹੈ ਮੈਂ ਕੱਲ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਜ਼ੋਰ ਨਿੰਦਿਆ ਕਰਦਾ ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਉਹਦੇ ਤੋਂ ਹਟਾਇਆ ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਮੱਤ ਬਖਸ਼ ਤਾਂ ਜੋ ਅਕਾਲੀ ਦਲ ਫਿਰ ਤੋਂ ਚੜ੍ਹਦੀ ਕਲਾ ਵਿੱਚ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ ਮੈਂ ਜਿਸ ਵੀ ਉਹਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਵਪਾਰ ਬੰਦਾ ਸੀ ਵੀ ਮੁੱਖ ਪ੍ਰਧਾਨ ਸੀਗਾ ਤੇ ਅਸੀਂ ਉਹਦੇ ਕੀ ਕਰਨੇ ਨੇ ਕੱਲ ਤੱਕ ਸਭ ਤੋਂ ਉੱਪਰ ਕੋਈ ਚੀਜ਼ ਨਹੀਂ ਜੀ ਕੋਈ ਉਹਦਾ ਵੀ ਉਹਨਾਂ ਤੋਂ ਉੱਪਰ ਨਹੀਂ ਮਨੁਸ਼ਾ ਕੀ ਲੱਗਦੀ ਆ ਤੁਹਾਨੂੰ ਕੀ ਲੱਗਦਾ ਜਿਹੜੇ ਇੱਕੋ ਕਹਿਣ ਤੇ ਸਭ ਕੁਝ ਹੁੰਦਾ ਕਿਸੇ ਹੋਰ ਅਕਾਲੀ ਗੱਲ ਵੀ ਥੋੜਾ ਫਾੜ ਦੇ ਦਿੱਤੀ ਹੈ ਕਿਹ ਜੀ ਹਾਂ ਮਨੁਸ਼ਾ ਕੀ ਲੱਗਦੀ ਆ ਵੀ ਜਿਹੜੇ ਅਕਾਲੀ ਦਾ ਲੈ ਕਰ ਰਿਹਾ ਹੈ ਇਹ ਅਕਾਲੀ ਦਾ ਪਤਾ ਨਹੀਂ ਕਿਉਂ ਕਰ ਰਿਹਾ ਹੈ ਉਹਨਾਂ ਦੇ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਾਂਗੇ ਪੱਕੇ ਹੋ ਜਾਾਂਗੇ ਪਰ ਨਹੀਂ ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੁੰਦਾ ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਹੁੰਦਾ ਤੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨ ਨਹੀਂ ਚੱਲੂ ਇਹ ਜਿਹੜੀ ਕਮੇਟੀ ਵੀ ਨਾ ਫਿਰ ਕਮੇਟੀ ਵੀ ਨਾ ਕਮੇਟੀ ਦਾ ਨਾਮ ਦੱਸੀ ਪਾਸੇ ਮੈਂਬਰੀ ਸੀ ਸੱਤ ਕਮੇਟੀ ਸੱਤ ਮੈਂਬਰੀਓ ਕਮੇਟੀ ਇਹਦੇ ਦੋ ਮੈਂਬਰਾਂ ਨੇ ਅਸਤੀਫਾ ਦਿੱਤਾ ਉਹ ਵੀ ਬੜਾ ਮੰਦ ਭਾਗਾ ਹੋਇਆ ਤੇ ਬਾਕੀ ਪੰਜ ਮੈਂਬਰੀ ਐ ਜੋ ਕਮੇਟੀ ਉਹ ਕੰਮ ਕਰ ਰਹੀ ਆ ਉਦੇ ਨਾਲ ਅਸੀਂ ਅਕਾਲੀ ਦਲ ਦੀ ਭਰਤੀ ਕਰਾਂਗੇ। ਇਹਦੇ ਕੋਈ ਕਾਦੀ ਦਲ ਦੀ ਭਰਤੀ ਤਾਂ ਅਸੀਂ ਕਰਾਂਗੇ ਅਸੀਂ ਬੱਦ ਤੋਂ ਬੱਦ ਭਰਤੀ ਕਰਾਂਗੇ ਸੁਖਬੀਰ ਕਾਪੇ ਵਾਲੀ ਦਿੱਚੇ ਦੇ ਆ। ਇਹੋ ਤਾਂ ਕਾਗਜ਼ਾਂ 'ਚ ਕਰੇ ਰਹੇ। ਤਾਂ ਕਰੇ ਰਹੇ। ਜਿਹਦੇ ਵੀ ਕੋਈ ਕਰਮਚਾਰੀ ਮੰਨ ਲਿਆ ਤੁਸੀਂ ਜਿਹੜਾ ਇਹ ਸਾਰਾ ਸੇਕ ਕਰ ਰਹੇ। ਅੰਮਾਕੋ ਜੀ ਮੋੜ ਦੇ ਬਾਜੂਰ ਦੀ ਜਿਹੜਾ ਆਹ ਜੱਟਾ ਜਿਹੜੇ ਜਿੱਥੇ ਨਹੀਂ ਮਤਲਬ ਉਹਨਾਂ ਦੇ ਆਤਰ ਦੇ ਰਿਹਾ। ਕਿਸੇ ਤਾਂ ਸੱਚੇ ਪਾਤਸ਼ਾਹ ਨੇ ਕਰਨਾ। ਉਦੋਂ ਦੇਖਦੇ ਜਾਓ ਕੀ ਹੁੰਦਾ ਆਉਣ ਵਾਲੇ ਸਮੇਂ ਚ ਇਹਦਾ ਅਸਰ ਦਿਖਾਈ ਦੇਉਂਦਾ